बैठो आ, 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 एक गलती दसो डॉक्टर साहब खानदान के हो जाए उनंदा बहुत चंगी नस्ल दी है जी आ, मतलब चंगे करो है जी खांदे पिंदे कर दी है अच्छा जी हां जी।, जी ये तो बहुत बढ़िया गल है हां जी आ, रंग के है जाए पूरे रंग दी है जी पूरे ਹੱਚ ਫਿਰ ਤਾਂ ਬੰਮਾ ਵਰਗੀ ਲੱਗਦੀ ਹੋਣੀ ਹੈ ਹਾਂਜੀ ਅੰਗਰੇਜ਼ੀ ਵੀ ਬੋਲਦੀ ਹੈ ਅੰਗਰੇਜ਼ੀ ਚਲੋ ਮਾੜਾ ਮੋਟਾ ਤਾਂ ਮੈਂ ਵੀ ਸਮਝ ਜਾਂਦਾ ਹਾਂ ਅੰਗਰੇਜ਼ੀ ਐ ਇੱਕ ਗੱਲ ਤਾਂ ਦੱਸੋ ਟਾਜੀ ਜੀ ਸਵਾਕ ਹੈ ਚਾਹ ਉਹਨਾਂ ਦਾ ਬੱਸ ਸਿੰਗਾ ਦੇ ਚੱਕ ਲੈਂਦੀ ਹੈ ਜੀ ਆ ਮਤਲਬ ਉਪਰੇ ਮੰਦਰ ਨੂੰ ਨਿੱਕਰੇ ਵੜ ਦਿੰਦੀ ਜੀ ਚਾਰੇ ਪੈਰ ਜਾ ਕੇ ਪੈਸੇ ਦੇ ਵੀ ਤੂੰ ਭੜਿਆ ਕੇ ਮੈਂ ਇੱਥੇ ਹਾਂਜੀ ਤੂੰ ਬਰ ਕੋਈ ਨਹੀਂ ਬੰਦਾ ਹਾਂਜੀ ਹਾਂਜੀ ਮੈਨੂੰ ਇਹੀ ਚਾਹੀਦੀ ਹੈ ਮੇਰਾ ਨਾ ਸਬਾਹ ਥੋੜਾ ਠੰਡਾ ਮਿੱਠਾ ਜਾਏ ਸਾਰੇ ਪਿੰਡ ਦੇ ਮੁੰਡੇ ਮੇਰਾ ਮਜ਼ਾਕ ਅਡਾਂਦੇ ਆ ਇੱਕ ਗੱਲ ਤਾਂ ਦੱਸਿਓ ਦੱਸੋ ਉਮਰ ਕਹੀਜੀ ਹੈ ਉਹਨਾਂ ਦੀ ਬੱਸ ਉਮਰ ਕਿਹੜੀ ਹੈ ਜੀ ਪਹਿਲੇ ਸੂਏ ਤਾਂ ਹੈ ਬੱਸ ਉਹ ਜਿਹੜਾ ਪਹਿਲੇ ਹੀ ਸੂਆ ਲੱਗਦਾ ਹੁੰਦਾ ਜੀ ਇੱਥੇ ਬਚਪਨ ਦੇ ਵਿੱਚ ਲੋਦੇ ਵਾਲਾ ਉਹੀ ਲੱਗਿਆ ਜੀ ਮੁੜ ਕੇ ਮਾਂ ਦੀ ਤੀ ਬਿਮਾਰੀ ਨਹੀਂ ਹੋਈ ਸੀ ਜਦੋਂ ਮੇਰੇ ਤੇ ਗਈ ਐ ਮੇਰੇ ਵੀ ਬਸ ਇੱਕੋ ਸੂਆ ਲੱਗਿਆ ਸੀਗਾ ਤੇ ਮੈਂ ਵੀ ਮੁੜ ਕੇ ਕਦਰ ਬੁਆ ਨਹੀਂ ਪਿਆ ਹਾਂਜੀ ਤੁਹਾਡੇ ਤਾਂ ਬੋਰੀਆਂ ਸਿਆਉਣ ਵਾਲਾ ਲੱਗਿਆ ਸੀ ਨਾ ਡਾਕਟਰ ਨਾ ਨਕਸ਼ ਕਹੇ ਜੀ ਉਹਨਾਂ ਦੇ ਅਲਟੀ ਮੋਟੀ ਅੱਖਾ ਜੀ ਅੱਖ ਛੋਟੀ ਕਰ ਲੈ ਅੱਡੀ ਹੈ ਜੀ ਐਡੀ ਅੱਖ ਕਦ ਮੱਚਦੀ ਹੁੰਦੀ ਹੈ ਤੇ ਅਸੀਂ ਮੱਝ ਦੀ ਗੱਲ ਹੀ ਕਰਦੇ ਹਾਂ ਜੀ ਖੜ ਗਿਆ ਤਰੇ ਪਾਚ ਲੈ ਪਾਚ ਬੱਚਾ ਕਵਾਂ ਦੇ ਰਿਸ਼ਤੇ ਹੋ ਗਏ ਅਸੀਂ ਯਾਰ ਹੁਣ ਅਸੀਂ ਡੰਗਰਾ ਜੋਗੇ ਜਾਗੇ